ਇਹਦਾ ਵੀ ਕਰ
ਤੋੜੇ ਤੋੜੇ ਪਾ ਲਿਓ, ਤੋੜਾ ਫੜ ਲਓ। ਬਸ।
ਬਾਈ ਧਿਆਨ।
ਤੋੜਾ ਫੜ ਲਓ ਯਾਰ, ਤੋੜੇ ਪਾ ਲਓ ਕੋਈ ਰਹਿਣ ਤੋਂ ਪਾ।
ਇੱਥੇ ਵੀਡੀਓ ਬਣਾ ਲਿਓ ਬਾਹਰ। ਆਹੋ।
ਕੱਢ ਲਓ, ਕੱਢ ਲਓ।
ਆਲਾ ਬਾਹਰ ਜਾ ਕੇ ਮੰਜੇ ਰੱਖ ਲਿਆ ਸਾਰੀ।
ਚੱਲ ਰੋਡ।
ਰੋਡ ਦੀ ਖਬਰ ਜਾਣੀ।
ਮੈਂ ਬਣਾਦਾ, ਮੈਂ ਬਣਾਦਾ।
ਆਹ ਕੰਮ ਫਿਰ ਪਹਿਲਾਂ ਕਰ ਲਏ।
ਉਹਨਾਂ ਨੇ ਧਿਆਨ ਦਿਮਾਗ ਭੱਠੀ ਵੇਖੀ ਇਹਨਾਂ ਦੀ ਚੱਲਦੀ ਮੈਂ।
ਜੇ ਬਹੂ ਨਾ ਭੱਜ ਬਹੂ ਨਾ।
ਇਹਦਾ ਵੀ ਕਰ।
ਤੋੜੇ ਤੋੜੇ ਪਾ ਲਿਓ, ਤੋੜਾ ਫੜ ਲਓ। ਬਸ।
ਬਾਈ ਧਿਆਨ।
ਤੋੜਾ ਫੜ ਲਓ ਯਾਰ, ਤੋੜੇ ਪਾ ਲਓ ਕੋਈ ਰਹਿਣ ਤੋਂ ਪਾ।
ਇੱਥੇ ਵੀਡੀਓ ਬਣਾ ਲਿਓ ਬਾਹਰ। ਆਹੋ।
ਕੱਢ ਲਓ, ਕੱਢ ਲਓ।
ਆਲਾ ਬਾਹਰ ਜਾ ਕੇ ਮੰਜੇ ਰੱਖ ਲਿਆ ਸਾਰੀ।
ਚੱਲ ਰੋਡ।
ਰੋਡ ਦੀ ਖਬਰ ਜਾਣੀ।
ਮੈਂ ਬਣਾਦਾ।
ਇਹ ਤਸਵੀਰ ਦੇਖ ਕੇ ਹੈਰਾਨ ਹੋ ਗਏ ਨਾ? ਹੈਰਾਨ ਹੋਵੋ ਵੀ ਕਿਉਂ ਨਾ। ਇਹ ਤਸਵੀਰ ਦੇਖ ਲਓ, ਕਿਸ ਤਰੀਕੇ ਦੇ ਨਾਲ ਦਰਿਆ ਵਗ ਰਿਹਾ ਹੈ। ਇਹ ਲਾਹਣ ਹੈ, ਲਾਹਣ ਦੀ- ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਇਹ ਤਸਵੀਰ ਦੇਖ ਸਕਦੇ ਹੋ, ਪੰਜਾਬ ਦੀ ਤਸਵੀਰ ਹੈ, ਜਿੱਥੇ ਇੱਕ ਘਰ ਦੇ ਅੰਦਰ ਲਾਹਣ ਹੀ ਲਾਹਣ ਨਜ਼ਰ ਆ ਰਹੀ ਹੈ। ਤਾਂ ਡਰਮਾਂ ਨੂੰ ਸੁੱਟਿਆ ਜਾ ਰਿਹਾ, ਪਲਟਿਆ ਜਾ ਰਿਹਾ ਹੈ, ਨਸ਼ਟ ਕੀਤਾ ਜਾ ਰਿਹਾ ਹੈ। ਤਾਂ ajnala ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਟੀਮ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਸ਼ਰਾਬ ਦਾ ਕਾਰੋਬਾਰ ਹੋ ਰਿਹਾ ਹੈ, ਤਾਂ ਘਰਾਂ ਦੇ ਵਿੱਚ ਰੇਡ ਕੀਤੀ ਗਈ, ਆਪਰੇਸ਼ਨ ਚਲਾਇਆ ਗਿਆ, ਤਾਂ ਟੀਮਾਂ ਪਹੁੰਚੀਆਂ। ਜਦੋਂ ਇਸ ਘਰ ਦੇ ਵਿੱਚ ਤਲਾਸ਼ੀ ਲਈ ਗਈ, ਚੈਕਿੰਗ ਕੀਤੀ ਗਈ, ਤਾਂ ਬਾਥਰੂਮ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡਰਮਾਂ ਦੇ ਵਿੱਚ ਲਾਹਣ ਲੁਕੋ ਕੇ ਰੱਖੀ ਹੋਈ ਹੈ। ਕਿਸ ਤਰੀਕੇ ਨਾਲ ਦਰਿਆ ਹੀ ਵਗ ਰਿਹਾ ਹੈ ਪੂਰਾ ਦਾ ਪੂਰਾ। ਦੇਖ ਸਕਦੇ ਹੋ ਘਰ ਦੇ ਵਿੱਚ ਜਿੱਧਰ ਕਿੱਧਰ ਵੀ ਨਜ਼ਰ ਮਾਰੀ ਜਾਵੇ ਤਾਂ ਨਜ਼ਰ ਤੁਹਾਨੂੰ ਲਾਹਣ ਹੀ ਆਏਗੀ, ਸ਼ਰਾਬ ਹੀ ਆਏਗੀ। ਤਾਂ ਅੱਜ ਪੰਜਾਬ ਪੁਲਿਸ ਨੇ ਸੂਬੇ ਭਰ ਦੇ ਵਿੱਚ ਵੱਡਾ ਐਕਸ਼ਨ ਲਿਆ, ਕਾਰਵਾਈ ਕੀਤੀ, ਵੱਖ-ਵੱਖ ਥਾਵਾਂ ਤੇ ਆਪਰੇਸ਼ਨ ਚਲਾਇਆ, ਜਿੱਥੋਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਅੱਜ ਪੁਲਿਸ ਦੀ ਕਾਰਵਾਈ ਹੋਈ, ਐਕਸ਼ਨ ਚੱਲਿਆ। ਜੇਕਰ ਗੱਲ ਸਤਲੁਜ ਦਰਿਆ ਦੀ ਕਰੀਏ ਤਾਂ ਉੱਥੇ ਵੀ ਵੱਡੀ ਮਾਤਰਾ ਦੇ ਵਿੱਚ ਲਾਹਣ ਸ਼ਰਾਬ ਬਰਾਮਦ ਕੀਤੀ ਗਈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾਉਂਦੇ ਰਹੇ। ਤਾਂ ਹੁਣ ਤਸਵੀਰ ਸਾਹਮਣੇ ਆਈ ਹੈ ajnala ਤੋਂ। ਇਸ ਘਰ ਦੇ ਵਿੱਚ ਚੈਕਿੰਗ ਕੀਤੀ ਗਈ ਤਾਂ ਬਾਥਰੂਮ ਦੇ ਅੰਦਰ ਕਿਸ ਤਰੀਕੇ ਦੇ ਨਾਲ ਲਾਹਣ ਨੂੰ ਲੁਕੋ ਕੇ ਰੱਖਿਆ ਹੋਇਆ ਹੈ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਡਰਮ ਦੇ ਡਰਮ ਇੱਥੇ ਭਰ ਕੇ ਰੱਖੇ ਹੋਏ ਸੀ। ਪੁਲਿਸ ਪਹੁੰਚਦੀ ਹੈ, ਜਾਂਚ ਕੀਤੀ ਜਾਂਦੀ, ਛਾਣਬੀਨ ਕੀਤੀ ਜਾਂਦੀ, ਤਾਂ ਇਸ ਬਾਥਰੂਮ ਦੇ ਅੰਦਰੋਂ ਡਰਮ ਬਰਾਮਦ ਹੁੰਦੇ ਨੇ। ਪਹਿਲਾਂ ਤਾਂ ਸੋਚਿਆ ਜਾਂਦਾ ਹੈ ਇਹ ਡਰਮ ਕਾਲੇ ਪਾਣੀ ਨਾਲ, ਵੈਸੇ ਪਾਣੀ ਨਾਲ ਭਰੇ ਹੋਏ ਨੇ, ਪਰ ਜਦੋਂ ਪੁਲਿਸ ਜਾਂਚ ਪੜਤਾਲ ਕਰਦੀ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇਹ ਡਰਮ ਲਾਹਣ ਦੇ ਡਰਮ ਸੀ। ਤਾਂ ਸ਼ਰਾਬ ਦੀ ਸ਼ਰਾਬ ਇੱਥੇ ਭਰ ਕੇ ਰੱਖੀ ਹੋਈ ਸੀ। ਦਰਿਆ ਵਗ ਰਿਹਾ ਦੇਖ ਸਕਦੇ ਹੋ। ਜਦੋਂ ਇਹਨਾਂ ਡਰਮਾਂ ਨੂੰ ਪਲਟਿਆ ਗਿਆ, ਡੋਲਿਆ ਗਿਆ, ਤਾਂ ਇੱਥੇ ਨਦੀਆਂ ਵਗਣ ਲੱਗ ਪਈਆਂ, ਦਰਿਆ ਵਗਣ ਲੱਗ ਪਿਆ ਲਾਹਣ ਦਾ। ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਂ ਦੱਸ ਦਈਏ ਕਿ ajnala ਦੀਆਂ ਤਸਵੀਰਾਂ ਨੇ, amritsar ਦੇ ajnala ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕੀਤੀ। ਇੱਥੇ ajnala ਦੇ ਪਿੰਡਾਂ ਦੇ ਵਿੱਚ ਪੁਲਿਸ ਟੀਮ ਪਹੁੰਚੀ, ਪਿੰਡ ਦੇ ਅੰਦਰ ਵੱਖ-ਵੱਖ ਥਾਵਾਂ ਤੇ ਜਾਂਚ ਪੜਤਾਲ ਕੀਤੀ ਗਈ, ਘਰਾਂ ਦੀਆਂ ਤਲਾਸ਼ੀਆਂ ਲਈਆਂ ਗਈਆਂ, ਚੈਕਿੰਗ ਕੀਤੀ ਗਈ। ਤਾਂ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ। ਇੱਕ ਘਰ ਦੇ ਵਿੱਚ ਚੈਕਿੰਗ ਦੌਰਾਨ ਇਸ ਤਰੀਕੇ ਦੇ ਨਾਲ ਲਾਹਣ ਬਰਾਮਦ ਹੋਈ, ਡਰੰਮਾਂ ਦੇ ਡਰੰਮ ਭਰ ਕੇ ਰੱਖੇ ਹੋਏ ਸੀ। ਤਾਂ ਤੁਹਾਨੂੰ ਲਗਾਤਾਰ ਅਸੀਂ ਸਵੇਰ ਤੋਂ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਅੱਜ ਕਾਰਵਾਈ ਕੀਤੀ। ਤਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਣ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਹੈ। ਤਾਂ ਹੁਣ ਸ਼ਰਾਬ ਨੂੰ ਫੜਿਆ ਜਾ ਰਿਹਾ ਹੈ ਜੋ ਘਰਾਂ ਦੇ ਵਿੱਚ ਬਣਾਈ ਜਾ ਰਹੀ ਹੈ। ਤਾਂ ਇਸੇ ਤਰੀਕੇ ਦੀ ਕਾਰਵਾਈ ajnala ਦੇ ਵਿੱਚ ਵੀ ਹੋਈ। ਜੇਕਰ ਗੱਲ ਕਰੀਏ ਸਤਲੁਜ ਦਰਿਆ ਦੀ, ਬਿਆਸ ਦਰਿਆ ਦੀ, ਤਾਂ ਉਹਨਾਂ ਦੇ ਕੰਢੇ ਨੇੜਿਓਂ ਵੱਡੀ ਮਾਤਰਾ ਦੇ ਵਿੱਚ ਅੱਜ ਲਾਹਣ ਬਰਾਮਦ ਹੋਈ ਹੈ। ਤਾਂ ਐਤਵਾਰ ਦਾ ਦਿਨ ਪੁਲਿਸ ਨੇ ਅੱਜ ਪੂਰਾ ਦਿਨ ਇਹ ਆਪਰੇਸ਼ਨ ਚਲਾਇਆ ਤੇ ਇਹ ਤਸਵੀਰਾਂ ਹੁਣ ਸਾਹਮਣੇ ਨਿਕਲ ਕੇ ਆਈਆਂ ਨੇ amritsar ਤੋਂ, ajnala ਤੋਂ, ਜਿੱਥੇ ਪਿੰਡ ਦੇ ਵਿੱਚ, ਇੱਥੇ ajnala ਦੇ ਪਿੰਡਾਂ ਦੇ ਵਿੱਚ ਟੀਮ ਪਹੁੰਚੀ ਸੀ ਪੰਜਾਬ ਪੁਲਿਸ ਦੀ। ਤਾਂ ਕੱਲੇ ਕੱਲੇ ਘਰ ਦੀ ਤਲਾਸ਼ੀ ਲਈ ਗਈ। ਜਦੋਂ ਇਸ ਘਰ ਦੇ ਅੰਦਰ ਟੀਮ ਪਹੁੰਚਦੀ ਹੈ ਤਾਂ ਇਹ ਸਭ ਕੁਝ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਘਰ ਦੇ ਅੰਦਰ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਬਾਥਰੂਮ ਦੇ ਵਿੱਚ ਡਰੰਮਾਂ ਦੇ ਡਰੰਮ ਭਰ ਕੇ ਰੱਖੇ ਹੋਏ ਨੇ। ਤਾਂ ਦਰਿਆ ਹੀ ਵਗ ਰਿਹਾ ਇੱਕ ਤਰੀਕੇ ਦੇ ਨਾਲ ਲਾਹਣ ਦਾ। ਇਹ ਦੇਖ ਸਕਦੇ ਹੋ ਤਸਵੀਰ ਕਿਸ ਤਰੀਕੇ ਦੇ ਨਾਲ ਜਦੋਂ ਲਾਹਣ ਨੂੰ ਨਸ਼ਟ ਕੀਤਾ ਜਾ ਰਿਹਾ ਤਾਂ ਪੂਰਾ ਦਰਿਆ ਹੀ ਵਗ ਰਿਹਾ। ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਲਾਹਣ ਨੂੰ ਲੁਕੋ ਕੇ ਰੱਖਿਆ ਹੋਇਆ ਸੀ। ਤਾਂ ਅੱਜ ਸਵੇਰ ਤੋਂ ਹੀ ਪੁਲਿਸ ਪਾਰਟੀ, ਪੰਜਾਬ ਪੁਲਿਸ ਕਾਰਵਾਈ ਕਰ ਰਹੀ ਹੈ, ਐਕਸ਼ਨ ਲੈ ਰਹੀ ਹੈ। ਮਾੜੇ ਅਨਸਰਾਂ ਦੇ ਖਿਲਾਫ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਲਾਈਵ ਰੇਡ ਕੀਤੀ ਜਾ ਰਹੀ ਹੈ। ਤਾਂ ਇਹ ਵੀ ਰੇਡ ਦੀਆਂ ਤਸਵੀਰਾਂ ਨੇ। ਦਿਨ ਭਰ ਅੱਜ ਪੁਲਿਸ ਦੀ ਕਾਰਵਾਈ ਚੱਲੀ, ਕਿਉਂਕਿ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋ ਗਈਆਂ ਸੀ। ਮੌਤਾਂ ਹੋਣ ਤੋਂ ਬਾਅਦ ਪੰਜਾਬ ਪੁਲਿਸ ਹੁਣ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤਸਕਰਾਂ ਦੇ ਉੱਤੇ, ਨਸ਼ਟ ਕੀਤਾ ਜਾ ਰਿਹਾ ਸ਼ਰਾਬ ਨੂੰ। ਤਾਂ ਵੱਡੇ ਆਪਰੇਸ਼ਨ ਚਲਾਏ ਜਾ ਰਹੇ ਨੇ ਅੱਜ ਸਵੇਰ ਤੋਂ ਹੀ ਪੁਲਿਸ ਟੀਮ ਵੱਲੋਂ। ਤਾਂ ਜੇਕਰ ਗੱਲ ਸਤਲੁਜ ਦਰਿਆ ਦੀ ਕਰੀਏ ਤਾਂ ਅੱਜ ਟੀਮ ਨੇ ਵੱਡੀ ਮਾਤਰਾ 'ਚ ਉੱਥੋਂ ਵੀ ਲਾਹਣ ਬਰਾਮਦ ਕੀਤੀ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ। ਤਾਂ ਜੇਕਰ ਗੱਲ ਕਰੀਏ ਗੁਰਦਾਸਪੁਰ ਦੇ ਬਿਆਸ ਦਰਿਆ ਦੇ ਕੰਢੇ, ਤਾਂ ਉੱਥੇ ਵੀ ਟੀਮ ਨੇ ਐਕਸ਼ਨ ਲਿਆ, ਕਾਰਵਾਈ ਕੀਤੀ, ਰੇਡ ਕੀਤੀ। ਤਾਂ ਉੱਥੇ ਵੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਆਈਆਂ। ਉੱਥੇ ਜ਼ਮੀਨ ਦੇ ਵਿੱਚ ਲਾਹਣ ਨੂੰ ਲੁਕੋ ਕੇ ਰੱਖਿਆ ਹੋਇਆ ਸੀ, ਜਿਨ੍ਹਾਂ ਨੂੰ ਬਾਹਰ ਕੱਢਿਆ ਗਿਆ। ਤਾਂ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਕਾਰਨ ਕਈ ਮੌਤਾਂ ਹੋ ਗਈਆਂ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਐਕਸ਼ਨ ਦੇ ਵਿੱਚ ਹੈ। ਅੱਗੇ ਲੋਕ ਸਭਾ ਚੋਣਾਂ ਵੀ ਹੈ, ਤਾਂ ਉਸ ਨੂੰ ਵੀ ਲੈ ਕੇ ਪੁਲਿਸ ਨੇ ਐਕਸ਼ਨ ਚਲਾਇਆ। ਹੁਣ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ। ਤਾਂ ਘਰ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ, ਸ਼ੱਕੀ ਘਰਾਂ ਦੇ ਵਿੱਚ ਇੱਥੇ ਟੀਮ ਪਹੁੰਚਦੀ ਹੈ। ਤੇ ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ajnala ਦੇ ਪਿੰਡ ਦੀਆਂ ਤਸਵੀਰਾਂ ਹੈ, ਜਿੱਥੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਐਕਸ਼ਨ ਲਿਆ ਹੈ। ਇੱਥੇ ਸ਼ੱਕੀ ਘਰਾਂ ਦੀ ਜਾਂਚ ਪੜਤਾਲ ਕੀਤੀ ਗਈ, ਰੇਡ ਕੀਤੀ ਗਈ, ਤਾਂ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਡਰੰਮਾਂ ਦੇ ਡਰੰਮ ਭਰੇ ਹੋਏ ਨੇ।
ਤਾਂ ਕਈ ਤਸਵੀਰਾਂ ਅੱਜ ਤੁਹਾਨੂੰ ਦਿਖਾਈਆਂ ਲਗਾਤਾਰ ਅਸੀਂ। ਤਾਂ ਇਹ ਦੇਖ ਸਕਦੇ ਹੋ ਕਿ ajnala ਦੇ ਪਿੰਡ ਦੀਆਂ ਤਸਵੀਰਾਂ ਨੇ। ਇੱਥੇ ਘਰ ਦੇ ਵਿੱਚ ਬਾਥਰੂਮ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਲਾਹਣ ਨੂੰ ਲੁਕੋ ਕੇ ਰੱਖਿਆ ਹੋਇਆ ਸੀ, ਡਰੰਮਾਂ ਦੇ ਡਰੰਮ ਭਰ ਕੇ ਇੱਥੇ ਰੱਖੇ ਹੋਏ ਸੀ। ਤਾਂ ਪੁਲਿਸ ਟੀਮ ਪਹੁੰਚਦੀ ਹੈ, ਕਾਰਵਾਈ ਕਰਦੀ ਹੈ, ਐਕਸ਼ਨ ਲਿਆ ਜਾਂਦਾ ਹੈ। ਤਾਂ ਇੱਕ ਵਾਰ ਤਾਂ ਇਹ ਸੀਨ ਦੇਖ ਕੇ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਦਰਿਆ ਹੀ ਵਗ ਰਿਹਾ ਘਰ ਦੇ ਅੰਦਰ ਪੂਰੀ ਲਾਹਣ ਦਾ। ਤਾਂ ਕਿਸ ਤਰੀਕੇ ਨਾਲ ਇਸ ਲਾਹਣ ਨੂੰ ਲੁਕੋ ਕੇ ਰੱਖਿਆ ਹੋਇਆ ਸੀ, ਡਰੰਮਾਂ 'ਚ ਭਰੀ ਹੋਈ ਸੀ। ਤੇ ਨਜਾਇਜ਼ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਸੰਗਰੂਰ ਦੇ ਵਿੱਚ ਮੌਤਾਂ ਹੁੰਦੀਆਂ ਨੇ, ਕਈ ਘਰਾਂ ਦੇ ਚਿਰਾਗ ਬੁਝ ਗਏ, ਜਿਸ ਤੋਂ ਬਾਅਦ ਹੁਣ ਪੁਲਿਸ ਐਕਸ਼ਨ ਦੇ ਵਿੱਚ ਹੈ। ਤਾਂ ਅੱਜ ਐਤਵਾਰ ਦੇ ਦਿਨ ਕਾਰਵਾਈ ਨੂੰ ਅੰਜਾਮ ਦਿੱਤਾ, ਸਪੈਸ਼ਲ ਆਪਰੇਸ਼ਨ ਚਲਾਇਆ ਗਿਆ। ਦਿਨ ਭਰ ਪੁਲਿਸ ਨੇ ਕਾਰਵਾਈ ਕੀਤੀ, ਸਤਲੁਜ ਦਰਿਆ ਪਹੁੰਚੀ, ਉੱਥੋਂ ਵੀ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਨੂੰ ਬਰਾਮਦ ਕੀਤਾ ਗਿਆ। ਤਾਂ ਗੁਰਦਾਸਪੁਰ ਦੇ ਬਿਆਸ ਦਰਿਆ ਦੇ ਕੰਢੇ ਵੀ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਤਾਂ ਜ਼ਮੀਨ ਦੇ ਵਿੱਚ ਲਾਹਣ ਨੂੰ ਲੁਕੋ ਕੇ ਰੱਖਿਆ ਹੋਇਆ ਸੀ। ਤਾਂ ਇਹ ajnala ਦੇ ਪਿੰਡ ਨੇ ਜਿੱਥੇ ਪੁਲਿਸ ਟੀਮ ਦੀ ਕਾਰਵਾਈ ਚੱਲ ਰਹੀ ਹੈ। ਪੁਲਿਸ ਟੀਮ ਨੇ ਇੱਥੇ ਐਕਸ਼ਨ ਕੀਤਾ ਹੈ। ਲਾਈਵ ਰੇਡ ਦੀਆਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦਾ ਬਾਥਰੂਮ, ਉਸ ਦੇ ਅੰਦਰ ਡਰੰਮਾਂ ਦੇ ਡਰੰਮ ਭਰੇ ਹੋਏ ਨੇ। ਕਈਆਂ ਦੇ ਘਰਾਂ ਦੇ ਚਿਰਾਗ ਇਸ ਸ਼ਰਾਬ ਨੇ ਬੁਝਾ ਦੇਣੇ ਸੀ। ਤਾਂ ਪੁਲਿਸ ਨੇ ਹੁਣ ਐਕਸ਼ਨ ਲਿਆ ਹੈ। ਤਾਂ ਇੱਥੋਂ ਵੱਡੀ ਮਾਤਰਾ ਦੇ ਵਿੱਚ ਲਾਹਣ ਬਰਾਮਦ ਕੀਤੀ ਹੈ, ਤਾਂ ਲਾਹਣ ਨੂੰ ਨਸ਼ਟ ਕੀਤਾ ਗਿਆ, ਜਿਸ ਦੀਆਂ ਤੁਸੀਂ ਮੌਕੇ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ। ਤਾਂ ਇੱਥੋਂ ਦੇ ajnala ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਰੇਡ ਕੀਤੀ ਗਈ, ਤਾਂ ਇੱਕ ਲੱਖ ਪਚੱਤਰ ਹਜ਼ਾਰ ਦੋ ਸੌ ਐਮ ਐਲ ਨਜਾਇਜ਼ ਸ਼ਰਾਬ ਇੱਥੋਂ ਬਰਾਮਦ ਹੋਈ। ਚਾਰ ਸੌ ਤੀਹ ਲੀਟਰ ਦੇਸੀ ਲਾਹਣ ਤੇ ਚਾਲੂ ਭੱਠੀਆਂ ਵੀ ਬਰਾਮਦ ਕੀਤੀਆਂ ਗਈਆਂ। ਤਾਂ ਘਰਾਂ ਦੇ ਵਿੱਚ ਹੀ ਸ਼ਰਾਬ ਬਣਾਈ ਜਾ ਰਹੀ ਸੀ। ਤਾਂ ਪੁਲਿਸ ਟੀਮ ਨੂੰ ਇਸ ਦੀ ਸੂਚਨਾ ਮਿਲਦੀ ਹੈ, ਟੀਮ ਇੱਥੇ ਲਾਈਵ ਰੇਡ ਕਰਦੀ ਹੈ, ਪਹੁੰਚਦੀ ਹੈ। ਤਾਂ ਇੱਥੇ ਘਰ ਘਰ ਦੀ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਜਾਂਦੀ ਹੈ, ਤਾਂ ਇਹ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ। ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਡਰੰਮਾਂ ਦੇ ਡਰੰਮ ਰੱਖੇ ਹੋਏ ਨੇ। ਤਾਂ ਜਦੋਂ ਇਸ ਲਾਹਣ ਨੂੰ ਨਸ਼ਟ ਕੀਤਾ ਗਿਆ ਤਾਂ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ। ਦੇਖ ਸਕਦੇ ਹੋ ਦਰਿਆ ਦੇ ਦਰਿਆ ਵਗ ਰਹੇ ਨੇ, ਗਲੀਆਂ ਦੇ ਵਿੱਚ ਲਾਹਣ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਨਾਲ ਇੱਥੇ ਤਸਕਰਾਂ ਦੇ ਹੌਸਲੇ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਘਰਾਂ ਦੇ ਅੰਦਰ ਹੀ ਸ਼ਰਾਬ ਬਣਾ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਦੱਸ ਦਈਏ ਇੱਕ ਵਾਰ ਫੇਰ ajnala ਦੇ ਪਿੰਡਾਂ ਦੀ ਹੈ, ਜਿੱਥੇ ਪੁਲਿਸ ਨੇ ਅੱਜ ਆਪਰੇਸ਼ਨ ਚਲਾਇਆ। ਦਿਨ ਭਰ ਤੋਂ ਅੱਜ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਨੇ ਅੱਜ ਕਾਰਵਾਈ ਕੀਤੀ, ਲਾਈਵ ਰੇਡ ਕੀਤੀਆਂ। ਤਾਂ ਦੱਸ ਦਈਏ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕਈ ਲੋਕਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਹੁਣ ਪੁਲਿਸ ਐਕਸ਼ਨ ਦੇ ਵਿੱਚ ਹੈ, ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਤਸਕਰਾਂ ਨੂੰ, ਮਾੜੇ ਅਨਸਰਾਂ ਦੇ ਉੱਤੇ ਐਕਸ਼ਨ ਲਿਆ ਜਾ ਰਿਹਾ ਹੈ। ਤਾਂ ਇਸੇ ਕਾਰਵਾਈ ਦੇ ਤਹਿਤ ajnala ਦੇ ਪਿੰਡਾਂ 'ਚ ਟੀਮ ਪਹੁੰਚਦੀ ਹੈ, ਇੱਥੇ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਜਾਂਦੀ ਹੈ, ਜਿਸ ਤੋਂ ਬਾਅਦ ਇਸ ਘਰ ਦੀ ਤਸਵੀਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਵੀ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਡਰੰਮਾਂ ਦੇ ਡਰੰਮ ਇਹਨਾਂ ਨੇ ਇੱਥੇ ਭਰ ਕੇ ਰੱਖੇ ਹੋਏ ਨੇ, ਤਾਂ ਜਿਨ੍ਹਾਂ ਨੂੰ ਹੁਣ ਨਸ਼ਟ ਕੀਤਾ ਜਾ ਰਿਹਾ ਹੈ। ਤਾਂ ਇੱਥੇ ਪੁਲਿਸ ਨੇ ਵੱਡੀ ਮਾਤਰਾ 'ਚ ਲਾਹਣ ਬਰਾਮਦ ਕੀਤੀ, ਜਿਸ ਨੂੰ ਹੁਣ ਨਸ਼ਟ ਕੀਤਾ ਗਿਆ, ਜਿਸ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਇੱਕ ਵਾਰ ਇੱਕ ਵਾਰ ਫੇਰ ਤੁਹਾਨੂੰ ਪੂਰੀ ਇਹ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਦੇ ਨਾਲ ਇੱਥੇ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।
ਰੋਡ ਰੋਡ ਦੀ ਖਬਰ ਜਾਣੀ ਮੈਂ ਬਣਾਣਾ ਮੈਂ ਬਣਾਉਣਾ। ਆਹ ਕੰਮ ਫਿਰ ਪਹਿਲਾਂ ਮਸਲੇ ਆਹ ਕੰਮ ਪਹਿਲਾਂ ਹੋ ਰਹੇ ਆ।
ਉਹਨਾਂ ਨੇ ਧਿਆਨ ਦਿਮਾਗ ਆ ਜਾ ਬਾਹਰ ਭੱਠੀ ਵੇਖੀ ਇਹਨਾਂ ਦੀ ਚੱਲਦੀ ਮੈਂ।
ਭੱਜ ਪਊ ਨਾ, ਭੱਜ ਪਊ ਨਾ।
ਤੋੜੇ ਤੋੜੇ ਪਾ ਲਓ, ਤੋੜਾ ਫੜ ਲਓ। ਬਸ।
ਬਾਈ ਧਿਆਨ।
ਤੋੜਾ ਫੜ ਲਓ ਯਾਰ, ਤੋੜੇ ਪਾ ਲਓ ਕੋਈ। ਰਹਿਣ ਤੋਂ ਪਾ।
ਇੱਥੇ ਵੀਡੀਓ ਬਣਾ ਲਿਓ ਬਾਹਰ।
ਲੋਕ ਸਭਾ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਐਸਐਸਪੀ amritsar ਰੂਰਲ ਦੀ ਅਗਵਾਈ ਹੇਠ ਹਰ ਥਾਣੇ ਦੇ ਵਿੱਚ ajnala ਸਬ ਡਿਵੀਜ਼ਨ ਦੇ ਵਿੱਚ ਵੱਖ-ਵੱਖ ਜਿਹੜਾ ਆ ਕੈਸੋ ਪ੍ਰੋਗਰਾਮ ਚਲਾਇਆ ਗਿਆ, ਜਿਹਦੇ ਵਿੱਚ ਰੋਜ਼ ਹੀ ਸਵੇਰੇ ਉਹ ਬੰਦੇ ਜਿਹੜੇ ਸ਼ਰਾਰਤੀ ਅਨਸਰ ਹੈ ਤੇ ਜਾਂ ਜੋ ਸ਼ਰਾਬ ਦੇਸੀ ਕੱਢ ਕੇ ਵੇਚਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਲਈ ਚਲਾਇਆ ਗਿਆ, ਜਿਸ 'ਚ ਹੁਣ ਤੱਕ ajnala ਸਬ ਡਿਵੀਜ਼ਨ ਦੇ ਵਿੱਚ ਇੱਕ ਲੱਖ ਪਝੱਤਰ ਹਜ਼ਾਰ ਦੋ ਸੌ ਐਮ ਐਲ ਸ਼ਰਾਬ ਅਤੇ ਚੌਦਾਂ ਸੌ ਤੀਹ ਲੀਟਰ ਲਾਹਣ ਜਿਹੜੀ ਆ ਉਹ ਰਿਕਵਰ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜੋ ਅਨਸਰ ਇਸ ਇਲੈਕਸ਼ਨ ਦੇ ਵਿੱਚ ਜਾਂ ਪੁਰਾਣੀ ਇਲੈਕਸ਼ਨ ਦੇ ਵਿੱਚ ਸ਼ਰਾਰਤਾਂ ਕਰਕੇ ਕੋਈ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਸੀ, ਉਹਨਾਂ ਦੇ ਖਿਲਾਫ ਕਰੀਬ ਪੈਂਤੀ ਬੰਦਿਆਂ ਦੇ ਖਿਲਾਫ ਇੱਕ ਸੌ ਦਸ ਦੇ ਕਲੰਦਰੇ ਦਿੱਤੇ ਜਾ ਚੁੱਕੇ ਹਨ ਅਤੇ ਪੱਚੀ ਬੰਦਿਆਂ ਦੇ ਖਿਲਾਫ ਇੱਕ ਸੌ ਸੱਤ ਇਕਵੰਜਾ ਕੀਤੀ ਜਾ ਚੁੱਕੀ ਹੈ।
ਸਰ, ਇਹਦੇ 'ਚ ਗ੍ਰਿਫਤਾਰੀ ਵੀ ਹੋਈ ਹੈ ਕੋਈ, ਜਿਹੜੀ ਇਹ ਰੇਡ ਕੈਸੋ ਪ੍ਰੋਗਰਾਮ ਚਲਾਇਆ ਗਿਆ ਜੀ?
ਬਿਲਕੁਲ ਅਰੈਸਟ ਹੋਈ ਹੈ ਤੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰਾਂਗੇ।